Dominic, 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 ਜਨਤਾ ਪਾਰਟੀ ਵੱਲੋਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਫੜਿੰਗ ਦਾ ਪੁਤਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪਰੰਤੂਆਂ ਵਿੱਚ ਚੋਣ ਪ੍ਰਚਾਰ ਦੌਰਾਨ ਰਾਜਾ ਫੜਿੰਗ ਵੱਲੋਂ ਮਰਹੂਮ ਕੇਂਦਰੀ ਗ੍ਰਾਮ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਗਏ ਵਿਵਾਦਿਤ ਬਿਆਨ ਦੇ ਚੱਲਦਿਆਂ ਰਾਜਨੀਤਿਕ ਮਾਹੌਲ ਹੈ ਜੋ ਗਰਮਾਇਆ ਹੋਇਆ। ਪਾਜਪਾ ਵਰਕਰਾਂ ਨੇ ਅੰਮ੍ਰਿਤਸਰ ਵਿੱਚ ਵੱਡੇ ਇਕੱਠ ਦੌਰਾਨ ਰਾਜਾ ਫੜਿੰਗ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਦਾ ਪੁਤਲਾ ਸਾੜ ਕੇ ਆਪਣਾ ਗੁੱਸਾ ਪ੍ਰਗਟਾਇਆ। ਵਰਕਰਾਂ ਨੇ ਕਿਹਾ ਕਿ ਬੂਟਾ ਸਿੰਘ ਸ਼ਖਸ ਜਿਸ ਨੇ ਤੇਜਤੀ ਸੇਵਾ ਲਈ ਆਪਣੀ ਪੂਰੀ ਜ਼ਿੰਦਗੀ ਸਮਰਪਿਤ ਕੀਤੀ ਹੈ ਉਸ ਬਾਰੇ ਅਜੀਹਾ અપਮਾਨਜਨਕ ਬਿਆਨ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਅੰਮ੍ਰਿਤਸਰ ਦੇ ਭਾਜਪਾ ਦੇ ਪ੍ਰਧਾਨ ਹਰਵਿੰਦਰ ਸਿੰਘ ਸੰਤੂ ਨੇ ਕਿਹਾ ਕਿ ਰਾਜਾ ਵੜਿੰਗ ਦਾ ਇਹ ਬਿਆਨ ਸਿਰ ਬੂਟਾ ਸਿੰਘ ਦੀ ਦੇਜਤੀ ਨਹੀਂ ਸਗੋ ਪੂਰੇ ਮਜਬੀ ਸਿੱਖ ਅਤੇ ਐਸੀ ਸਮੁਦਾਇ ਦੇ ਮਨ ਨੂੰ ਠੇਸ ਪਹੁੰਚਾਉਂਦਾ ਹੈ ਉਹਨਾਂ ਕਿਹਾ ਕਿ ਕਾਂਗਰਸ ਹਮੇਸ਼ਾ ਐਸੀ ਸਮਾਜ ਦੇ ਹਿੱਤਾਂ ਖਿਲਾਫ ਰਹੀ ਹੈ ਅਤੇ ਇਹ ਬਿਆਨ ਹੁੰਦੀ ਸੋਚ ਨੂੰ ਬੇਨਕਾਬ ਕਰਦਾ ਹੈ ਸੰਧੂ ਨੇ ਕਿਹਾ ਕਿ ਰਾਹੁਲ ਗਾਂਧੀ ਨੂੰ ਤੁਰੰਤ ਕਾਰਵਾਈ ਕਰਦਿਆ ਰਾਜਾ ਵੜਿੰਗ ਨੂੰ ਕਾਂਗਰਸ ਤੋਂ ਬਾਹਰ ਕੱਢਣਾ ਚਾਹੀਦਾ ਤਾਂ ਜੋ ਸਮਾਜ ਵਿੱਚ ਪੈਦਾ ਹੋਏ ਰੋਸ ਨੂੰ ਸ਼ਾਂਤ ਕੀਤਾ ਜਾ ਸਕੇ ਉਹਨਾਂ ਕਿਹਾ ਕਿ ਜੇਕਰ ਕਾਂਗਰਸ ਇਸ ਮਾਮਲੇ ਤੇ ਚੁੱਪ ਰਹੀ ਤਾਂ ਲੋਕ ਇਸ ਨੂੰ ਐਸੀ ਸਮਾਜ ਵਿਰੋਧੀ ਪਾਰਟੀ ਮੰਨਣਗੇ ਇਸ ਮਾਮਲੇ ਕਾਰਨ ਅੰਮ੍ਰਿਤਸਰ ਸਮੇਤ ਸੂਬੇ ਦੇ ਦੋ ਹੋਰ ਹਿੱਸਿਆਂ ਵਿੱਚ ਵੀ ਗੁੱਸਾ ਦੇਖਣ ਨੂੰ ਮਿਲ ਰਿਹਾ ਸਮੂਹ ਮੱਜ ਵੀ ਸਿੱਖ ਸਮਾਜ ਅਤੇ ਐਸੀ ਆਗੂਆਂ ਨੇ ਵੀ ਇਸ ਬਿਆਨ ਦੀ ਨਿੰਦਾ ਕੀਤੀ ਹੈ ਤੇ ਰਾਜਾ ਵੜਿੰਗ ਤੋਂ ਸਰਵਜਨਕ ਮਾਫੀ ਮੰਗਣ ਦੀ ਮੰਗ ਕੀਤੀ ਹੈ ਅੱਜ ਜੋ ਦਲਿਤ ਦੇ ਦਲਤਾ ਸਾਡੇ ਭਰਾਵਾਂ ਦੇ ਖਿਲਾਫ ਜਿਹੜੀ ਪਾਰਟੀ ਹਮੇਸ਼ਾ ਚੱਲਦੀ ਆਈ ਹੈ ਕਾਂਗਰਸ ਪਾਰਟੀ ਅੱਜ ਉਹਨਾਂ ਦਾ ਜਿਹੜਾ ਪ੍ਰਧਾਨ ਆ ਜਿਹੜਾ ਅੱਜ ਉਹਨਾਂ ਦਾ ਪ੍ਰਧਾਨ ਆ ਰਾਜਾ ਵੜਿੰਗ ਉਹਦਾ ਵੀ ਚਿਹਰਾ ਅੱਜ ਉਹਨੇ ਪਾਰਟੀ ਦਾ ਆਪਣਾ ਸਾਹਮਣੇ ਕਰਕੇ ਵਿਖਾ ਦਿੱਤਾ ਸਾਡੇ ਬਹੁਤ ਹੀ ਸਨਮਾਨਯੋਗ ਨੇ ਬੂਟਾ ਸਿੰਘ ਜਿਹੜੇ ਕਿ ਬੜੇ ਹੀ ਪੜੇ ਲਿਖੇ ਵਿਦਵਾਨ ਸੀ ਪੀ ਐਚ ਡੀ ਸੀ ਉਹਨਾਂ ਦੇ ਬਾਰੇ ਉਹਨੇ ਬਹੁਤ ਹੀ ਉਪਦਰ ਟਿੱਪਣੀ ਕੀਤੀ ਔਰ ਸਾਡੇ ਸਾਰੇ ਬਾਲਮਕੀ ਸਮਾਜ ਸਾਡੇ ਮਜਬੀ ਸਮਾਜ ਸਾਡੇ ਐਸੀ ਸਮਾਜ ਨੂੰ ਸਾਰਿਆਂ ਨੂੰ ਬੜੀ ਆਹਤ ਪਹੁੰਚੀ ਹੈ ਔਰ ਇਹੋ ਜੀ ਟਪਣੀ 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 ਜਿਹੜੀ ਉਹਨਾਂ ਦੁਆਰਾ ਕੀਤੀ ਗਈ ਹੈ ਅਸੀਂ ਉਹਦੇ ਖਿਲਾਫ ਹੈ ਕਾਂਗਰਸ ਪਾਰਟੀ ਹਮੇਸ਼ਾ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਵੀ ਖਿਲਾਫ ਰਹੀ ਹੈ ਔਰ ਹਮੇਸ਼ਾ ਸਮਾਜ ਅਸੀਂ ਸਮਾਜ ਦੇ ਖਿਲਾਫ ਰਹੀ ਹੈ ਉਹਦੀ ਆਧਾਰਨ ਅੱਜ ਸਾਡੇ ਰਾਜਾ ਵੜਿੰਗ ਨੇ ਜਿਹੜੀ ਉਹਨਾਂ ਨੇ ਭਾਵੇਂ ਮਾਫੀ ਮੰਗ ਲਈ ਪਰ ਉਹਨਾਂ ਦੀ ਮੰਦੀ ਭਾਵਨਾ ਜਾ ਗਈ ਹੈ ਅਸੀਂ ਆਪਣੇ ਰਾਹੁਲ ਗਾਂਧੀ ਜਿਹੜਾ ਉਹਨਾਂ ਦਾ ਆਕਾ ਹੈ ਉਹਦੇ ਅੱਗੇ ਆਪਾਂ ਬੇਨਤੀ ਕਰਦੇ ਆਂ ਵੀ ਇਸ ਇਹੋ ਜਿਹੇ ਰਾਵਜਾ ਰਾਜਾ ਵੜਿੰਗ ਵਰਗੇ ਨੂੰ ਕੱਢੇ ਮਾ ਉਹ ਵੀ ਮਾਫੀ ਮੰਗੇ ਨਹੀਂ ਤੇ ਇਹਨੂੰ ਕੱਢੇ ਪਾਰਟੀ ਚੋਂ ਤਾਂ ਸਾਨੂੰ ਸ਼ਾਂਤੀ ਮਿਲੇਗੀ ਨਹੀਂ ਤੇ ਐਸੀ ਸਮਾਜ ਸਾਰਾ ਸੜਕਾਂ ਤੇ ਉਤਰੇਗਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਸਾਰੇ ਸਮਾਜ ਦੇ ਨਾਲ ਆ ਕਿਉਂਕਿ ਇਹੋ ਜਿਹੀ ਟਿੱਪਣੀ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਇਹੋ ਜੀ ਟਿੱਪਣੀ ਜਿਹੜੀ ਹੈ ਇਹ ਸਮਾਜ ਦੇ ਵੀ ਖਿਲਾਫ ਹੈ ਕਲੰਕਿਤ ਇਹੋ ਜੀ ਟਿੱਪਣੀ ਚੱਲੀ ਹੋਣੀ ਕੱਲ ਕੀਤੀ ਹੈ ਕਿ ਮੰਨਦੇ ਜੇ ਪਹਿਲਾਂ ਬਿਆਨ ਤੇ ਨਾ ਬਾਤੋਂ ਮਾਫੀ ਮੰਗ ਲੈਣੀ ਕਿੱਥੇ ਦੇਖੋ ਇਹ ਉਹਨਾਂ ਦੀ ਮੰਨ ਦੀ ਭਾਵਨਾ ਸੀ ਜਿਹੜੀ ਉਹਨਾਂ ਦੇ ਮੰਨ ਦੀ ਭਾਵਨਾ ਬਾਹਰ ਆਈ ਹੈ ਉਹ ਮਾਫੀ ਮੰਗਣ ਦਾ ਉਹਨਾਂ ਦੀ ਮੰਨ ਦੀ ਭਾਵਨਾ ਬਾਹਰ ਜਿਹੜੀ ਹੈ ਉਹ ਮਟਰੀ ਨਹੀਂ ਸਕਦੀ ਉਹ ਇਤਨਾ ਹੀ ਰਹੇਗੀ ਸਾਡਾ ਸਮਾਜ ਜਿਹੜਾ ਹੈ ਅਸੀਂ ਸਮਾਜ ਹੈ ਉਹ ਬਿਲਕੁਲ ਅਜ ਉਹਨਾਂ ਤੇ ਬਹੁਤ ਰੋਸ਼ ਹੈ ਭਾਵੇਂ ਉਹ ਮਾਫੀ ਮੰਗ ਲੇ ਭਾਵੇਂ ਉਹ ਨਕੀਰਾ ਕੱਢ ਲੇ ਪਰ ਉਹਨੂੰ ਮਾਫੀ ਨਹੀਂ ਮਿਲ ਸਕਦੀ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਖਰਗੇ ਸਾਹਿਬ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਇਹਨੂੰ ਤੁਰੰਤ ਤੌਰ ਤੇ ਇਹਨੂੰ ਇੱਥੋਂ ਪਾਰਟੀ ਚੋਂ ਕੱਢਿਆ ਜਾਵੇ ਠੀਕ ਆਹ ਇਹਦੀ ਜੀ ਕੁੱਤਲੇ ਖੁਸਿਆ ਗਿਆ ਰਾਜਾ ਬਰੇਜ ਦਾ ਕੱਲ ਤਰਨ ਦਾ ਨੂੰ ਪੰਜਾਬ ਦੇ ਵਿੱਚ ਜਿਹੜੇ ਰਾਜਾ ਵੜਿੰਗ ਨੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਨੇ ਬੜੀ ਇੱਕ ਅਵੱਧਾ ਟਿੱਪਣੀ ਸਾਡੇ ਮਾਨਯੋਗ ਜਿਹੜੇ ਸਾਡੇ ਕੇਂਦਰੀ ਗ੍ਰਹਿ ਮੰਤਰੀ ਬੁਟਾ ਸਿੰਘ ਜੀ ਦੇ ਖਿਲਾਫ ਕੀਤੀ ਉਹਨਾਂ ਨੂੰ ਬੜੇ ਉਹਨਾਂ ਦੇ ਰੰਗ ਨੂੰ ਪਾਰਨਾਈ ਨਸਲ ਨੂੰ ਲੈ ਕੇ ਉਹਨਾਂ ਨੇ ਅਪਮਾਨ ਕੀਤਾ ਇਹ ਹਮੇਸ਼ਾ ਕਾਂਗਰਸ ਦੇ ਵਿੱਚ ਚੱਲਦਾ ਆ ਰਿਹਾ ਪਹਿਲੇ ਇਹਨਾਂ ਨੇ ਜਦੋਂ ਦੇਸ਼ ਆਜ਼ਾਦ ਹੋਇਆ ਬਾਬਾ ਸਾਹਿਬ ਜੀ ਨੇ ਇਲੈਕਸ਼ਨ ਲੜਿਆ ਉਦੋਂ ਵੀ ਬਾਬਾ ਸਾਹਿਬ ਜੀ ਦਾ ਲਗਾਤਾਰ ਅਪਮਾਨ ਕੀਤਾ ਔਰ ਇਹ ਕਾਂਗਰਸੀ ਨੇਤਾ ਹਮੇਸ਼ਾ ਸਾਡੇ ਦਲੀ ਸਮਾਜ ਦਾ ਸ਼ੋਸ਼ਣ ਕਰਦੇ ਨੇ ਅੱਜ ਬਾਦ ਮਿੱਕੀ ਮਜਬੂਰ ਸਿੰਘ ਪਾਇਚਾਰਾ ਉਹ ਸਾਰਾ ਇਕੱਠਾ ਆ ਕੇ ਅੱਜ ਰਾਜਾ ਬੜਿੰਗ ਦਾ ਪਤਲਾ ਫੂਕ ਰਿਹਾ ਕਿਉਂਕਿ ਇਹਨਾਂ ਦਾ ਮਨ ਦੀ ਭਾਵਨਾ ਦੇਖੋ ਇਹ ਕੀ ਇਹ ਹਮੇਸ਼ਾ ਕਿਲੇ ਦਲੀ ਸਮਾਜ ਦੇ ਵਰਮਕੀ ਜਿਹੜੇ ਮਜਬੂਤ ਸਮਾਜ ਆਰ ਯਾ ਬਾਕੀ ਦਲੀ ਸਮਾਜ ਉਹਨਾਂ ਦੇ ਖਿਲਾਫ ਹੀ ਰਹੇ ਨੇ ਔਰ ਇਹ ਹਮੇਸ਼ਾ ਦਲੀ ਸਮਾਜ ਨੂੰ ਵੋਟ ਬੈਂਕ ਦੇ ਰੂਪ ਚ ਵਰਤਦੇ ਰਹੇ ਨੇ ਔਰ ਮੈਂ ਖੜਗੇ ਸਾਹਿਬ ਨੂੰ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸਾ ਜਿਹੜਾ ਆਦਮੀ ਆ ਜਿਹਦੇ ਦਿਲ ਦੇ ਵਿੱਚ ਦਲੀ ਸਮਾਜ ਦੇ ਵਿਰੋਧੀ ਭਾਵਨਾ ਵਾ ਇਹਨੂੰ ਆਪਣੀ ਪਾਰਟੀ ਤੋਂ ਕੱਢਿਆ ਜਾਵੇ ਔਰ ਇਹਨੂੰ ਤੁਰੰਤ ਪ੍ਰਧਾਨਗੀ ਤੋਂ ਲਾਇਆ ਜਾਵੇ ਅੱਜ ਦਲੀ ਸਮਾਜ ਸਾਰੇ ਇੱਥੇ ਇਕੱਟਾ ਹੋਇਆ ਔਰ ਆਣਾ ਨੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਦੇ ਖਿਲਾਫ ਜੇ ਇਹਨੂੰ ਨਾ ਕੱਢਿਆ ਗਿਆ ਕਿ ਅਸੀਂ ਵਿਰੋਧ ਕਰਦੇ ਰਵਾਂਗੇ ਔਰ ਆਪਣੇ ਸਮਾਜ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਅਸੀਂ ਜਿਹੜੀ ਪਾਰਟੀ ਆ ਜਿਹੜੀ ਹਮੇਸ਼ਾ ਦਲਿਤ ਬਚੋਦੀ ਰਹੀ ਆ ਇਹਦਾ ਬਾਇਕ ਕਰੇ ਕਿਵੇਂ ਦੇ ਦੇ ਜੇ ਬਹੁਤ ਵੱਡਾ ਨੇਤਾ ਯਾਰ ਇੱਕ ਰਾਜਾ ਵੀ ਨਹੀਂ ਪੰਜਾਬ ਕਰੇ ਦਾ ਆਗਰਸਤਾਨ ਤੇ ਆਪਣੀ ਜੁਬਾਨ ਤੇ ਉਹਨਾਂ ਦਾ ਕੰਟਰੋਲ ਨਹੀਂ ਰਹਿਣੇ ਦੇ ਦਿੰਦੇ ਦੇਖੋ ਪਤਾ ਨਹੀਂ ਉਹਦਾ ਕੀ ਸਾਹਾਬਾ ਕਹਿੰਦੇ ਹਕੀਮ ਖਾ ਕੇ ਬੈਠਾ ਰਹਿੰਦਾ ਔਰ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਬੋਲਾਂ ਔਰ ਇਹੋ ਜਿਹੇ ਨੇਤਾ ਜਿੰਨੂੰ ਪਤਾ ਨਹੀਂ ਕਿ ਮੈਂ ਕੀ ਬੋਲਾਂ ਜਿਹੜਾ ਦਲੀ ਸਮਾਜ ਹਮੇਸ਼ਾ ਇਹਨਾਂ ਦੀ ਫੇਵਰ ਚ ਰਿਹਾ ਅੱਜ ਉਹਨਾਂ ਦੇ ਸੰਨੇਤਾਵਾਂ ਦੇ ਖਿਲਾਫ ਇਹ ਜਿਹੜੇ ਆਪਣੀ ਜਿਹੜੀ ਭਾਵਨਾਵਾਂ ਬਿਕਤ ਕਰਦੇ ਨੇ ਮੈਂ ਹੋਇ ਕਵਾਂਗਾ ਕਿ ਐਸੇ ਲੋਕ ਜਿਹੜੇ ਐਸੇ ਕਾਂਗਰਸ ਚ ਲੋਕ ਨੇ ਉਹਨਾਂ ਨੂੰ ਪਾਰਟੀ ਚ ਕੱਢਿਆ ਜਾਂਦਾ